ਚੈਨਲ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਜ਼ਿਲ੍ਹਾ ਮਾਨਸਾ, ਮਾਨਸਾ ਬਲੋਕ ਦੇ ਪਿੰਡ ਸਮਾਉ ਦੇ ਵਿੱਚ। ਇੱਥੇ ਵਿੱਚ ਲੋਕਾਂ ਨਾਲ ਅੱਜ ਸੱਥ ਦੇ ਵਿੱਚ ਬਹਿ ਕੇ ਗੱਲਬਾਤ ਕਰਦੇ ਹਾਂ, ਲੋਕਾਂ ਦੇ ਕੀ ਮਸਲੇ ਹੱਲ ਹੋ ਗਏ, ਕੀ ਰਹਿੰਦੇ ਨੇ, ਕੀ ਕੀ ਲੋੜਾਂ ਸੀਗੀਆਂ, ਕੀ ਆਉਣ ਵਾਲਾ ਸਰਪੰਚ ਕਿਸ ਤਰ੍ਹਾਂ ਚੁਣੋਗੇ, ਲੈ ਕੇ ਚੱਲਦਾ ਤੁਹਾਨੂੰ ਸੱਥ ਦੇ ਵਿੱਚ ਆਮ ਲੋਕਾਂ ਦੇ ਵਿੱਚ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ?
ਲਛਮਣ ਸਿੰਘ, ਸਾਬਕਾ ਪੰਚ।
ਅਹ ਲਛਮਣ ਸਿੰਘ ਜੀ, ਜਿਹੜੇ ਪਿਛਲੇ ਪੰਜ ਸਾਲਾਂ ਚ ਸਰਪੰਚ ਰਿਹਾ, ਉਹਨੇ ਕਿੰਨੇ ਕੁ ਕੰਮ ਕਰਾਏ ਨੇ ਆਪਣੇ?
ਕੁਛ ਹੋਏ ਨੇ ਜੀ, ਕੁਛ ਅਧੂਰੇ ਪਏ ਨੇ। ਜਿਵੇਂ ਗਲੀਆਂ ਨਾਲੀਆਂ ਦੇ ਨੇ, ਜਿਵੇਂ ਗਲੀਆਂ ਨਾਲੀਆਂ ਦੇ ਨੇ, ਕੁਛ ਬਣ ਗਈਆਂ, ਕੁਛ ਹਲੇ ਪਈਆਂ ਨੇ ਅਧੂਰੀਆਂ। ਸਭ ਤੋਂ ਵੱਡੀ ਸਮੱਸਿਆ ਸਾਡੇ ਹੈਗੀ ਆ ਸੀਵਰੇਜ ਦੀ, ਦੂਜੇ ਨੰਬਰ ਤੇ ਹੈਗੀ ਆ ਵਾਟਰ ਬਾਕਸ ਦੀ, ਤੀਜੇ ਨੰਬਰ ਤੇ ਹੈਗਾ ਬੱਚੇ ਨੇ ਜਿਹੜੇ ਗਰਾਊਂਡ ਜ਼ਰੂਰੀ ਹੈ, ਸਾਨੂੰ ਚਾਹੀਦਾ ਤੇ ਉਹ ਬੱਚੇ ਟੋਭਾ ਖਾਲੀ ਕਰਾ ਕੇ ਉਹਦੇ ਵਿੱਚ ਪ੍ਰੈਕਟਿਸ ਕਰ ਰਹੇ ਨੇ।
ਹੂੰ
ਗਰਾਊਂਡ ਬਹੁਤ ਜ਼ਰੂਰੀ ਹੈ। ਤਿੰਨ ਮੇਨ ਸਮੱਸਿਆਵਾਂ ਨੇ ਜੀ ਸਾਡੇ ਕੋਲ।
ਅੱਛਾ ਵੀਰ ਜੀ, ਇੱਥੇ ਕਿੰਨੇ ਕੈਂਡੀਡੇਟ ਖੜੇ ਹੋਏ ਨੇ?
ਇਹ ਸਰਪੰਚੀ ਦੇ ਕੈਂਡੀਡੇਟ ਦੋ ਨੇ ਜੀ, ਜਨਰਲ ਕੈਟਾਗਰੀ ਵਾਸਤੇ ਹੈ, ਇਹਦੇ ਵਿੱਚ ਉਹਦੇ ਮੁਕਾਬਲੇ ਜਨਰਲ ਵਾਲੇ ਦੇ ਐਸ ਸੀ ਵਾਲੇ ਆ।
ਚਲੋ ਇੱਕ ਗੱਲ ਦੱਸੋ ਬਾਈ ਜੀ, ਜਦੋਂ ਸਿਰਫ ਦੋ ਬੰਦੇ ਖੜੇ ਹੋਏ ਨੇ, ਕੀ ਪਿੰਡ ਦੇ ਵਿੱਚ ਇੰਨਾ ਇੱਕ ਹੈ ਨਹੀਂ ਵੀ ਦੋਨਾਂ ਚੋਂ ਇੱਕ ਨੂੰ ਖੜਾ ਕਰ ਲੈਂਦੇ?
ਕੋਸ਼ਿਸ਼ ਕੀਤੀ ਸੀ ਜੀ, ਦੋ ਤਿੰਨ ਵਾਰੀ ਇਕੱਠ ਵੀ ਹੋਇਆ ਸੀਗਾ, ਪਰ ਵਿੱਚੋਂ ਕੁਝ ਲੋਕ ਹੁੰਦੇ ਨੇ ਨਹੀਂ ਚਾਹੁੰਦੇ ਹੁੰਦੇ, ਪਿੰਡਾਂ ਦੇ ਵਿੱਚ ਸਾਰੇ ਤਰ੍ਹਾਂ ਦੇ ਹੁੰਦੇ ਨੇ ਜੀ, ਇਸ ਕਰਕੇ ਉਹ ਪੂਰੀ ਨਹੀਂ ਹੋ ਸਕੀ।
ਤੇ ਹੁਣ ਤੁਸੀਂ ਜਿਹੜੇ ਆਉਣ ਵਾਲੇ ਸਰਪੰਚ ਹੈ, ਇਹਨਾਂ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਉਮੀਦ ਤਾਂ ਅਸੀਂ ਪਹਿਲਾਂ ਵਾਲਿਆਂ ਤੋਂ ਵੀ ਇਹੀ ਰੱਖਦੇ ਸੀ ਜੀ ਵੀ ਸਾਡੀਆਂ ਸਮੱਸਿਆਵਾਂ ਸਾਰੀਆਂ ਹੱਲ ਹੋਣ, ਪਰ ਨਾ ਇੱਥੇ ਕਿਸੇ ਨੇ ਵੀ ਨਹੀਂ ਕੀਤੀ। ਅਗਲਾ ਆਪਦਾ ਟਾਈਮ ਪਾਸ ਕਰਕੇ ਤੁਰ ਜਾਂਦਾ। ਹੁਣ ਇਹਨਾਂ ਤੋਂ ਵੀ ਇਹ ਸਾਡੀ ਇਹੀ ਉਮੀਦ ਹੈ ਵੀ ਹੋ ਸਕਦਾ ਕਰ ਦੇਣ, ਉਹ ਪਤਾ ਲੱਗੂ ਜੇ ਕਰਨਗੇ ਫੇਰ।
ਠੀਕ, ਧੰਨਵਾਦ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੱਖਣ ਸਿੰਘ ਜੀ।
ਮੱਖਣ ਸਿੰਘ ਜੀ, ਅਹ ਚੋਣਾਂ ਆ ਗਈਆਂ, ਇਲੈਕਸ਼ਨ ਆ ਗਈਆਂ ਸਰਪੰਚੀ ਦੀਆਂ, ਤੁਹਾਡੇ ਪਿੰਡ ਦੇ ਕੀ ਕੀ ਕੰਮ ਰਹਿੰਦੇ ਨੇ?
ਕੰਮ ਜਿਵੇਂ ਬਾਈ ਜੀ ਨੇ ਦੱਸਿਆ ਜੀ, ਇਹੀ ਸਮੱਸਿਆ ਵੱਧ ਹੈ ਜੀ। ਪਾਣੀ ਦਾ ਪੀਣ ਦਾ ਕੋਈ ਪ੍ਰਬੰਧ ਨਹੀਂ, ਪਾਣੀ ਡੂੰਘੇ ਵਗ ਗਏ ਜੀ। ਪਿਛਲੀ ਵਾਰੀ ਪੰਦਰਾਂ ਸਾਲ ਹੋ ਗਏ ਜਿਹੜੇ ਸਰਪੰਚ ਬਣੇ ਨੇ, ਉਹੀ ਕਹਿੰਦੇ ਨੇ ਸੀਵਰੇਜ ਬਣਾਵਾਂਗੇ, ਆਹ ਪਾਵਾਂਗੇ, ਤੁਹਾਡੇ ਫਲਾਨਾ ਪਾਵਾਂਗੇ, ਵਾਟਰ ਬਾਕਸ ਬਣਾਵਾਂਗੇ, ਕੁਛ ਨਹੀਂ ਬਣਿਆ ਜੀ। ਆਪਦੇ ਬਸ ਆਪਦੇ ਪੂਰੇ ਹੋਏ ਨੇ ਮਸਲੇ ਉਹਨਾਂ ਤੋਂ। ਪੰਜ ਸਾਲ ਪਹਿਲਾਂ ਪੰਚ ਸਰਪੰਚ ਰਹਿ ਗਿਆ, ਉਹਨਾਂ ਨੇ ਆਪਦੇ ਘਰੋਂ ਮਿਸਤਰੀ ਹਟਾਇਆ ਜੀ। ਪੰਜ ਸਾਲ ਪਿਛਲਾ ਰਹਿ ਗਿਆ, ਉਹਨਾਂ ਨੇ ਹਟਾਇਆ ਜੀ। ਹੋਰ ਕੁਛ ਨਹੀਂ ਉਹਨਾਂ ਤੋਂ ਹੋਇਆ ਜੀ।
ਜਿਹੜੇ ਜਿਹੜੇ ਹੁਣ ਦੋ ਖੜੇ ਕੀਤੇ ਨੇ, ਉਮੀਦਵਾਰ ਖੜੇ ਹੋਏ ਨੇ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਕਿਹੜਾ ਉਮੀਦਵਾਰ ਅੱਛਾ ਲੱਗਦਾ, ਵੀ ਜਿਹੜਾ ਅ, ਭਾਵੇਂ ਨਾਂ ਨਾ ਲਿਓ ਉਸਦਾ, ਵੀ ਕੀ ਕਹਿ ਤੁਸੀਂ ਨੂੰ ਜਦੋਂ ਵੋਟ ਪਾਓਗੇ ਕੀ ਕੰਪੈਰੀਜ਼ਨ ਕਰੋਗੇ, ਕੀ ਕੀ ਦੇ- ਲੇਖਾ ਜੋਖਾ ਕਰੋਗੇ ਉਹਨਾਂ ਦਾ?
ਹਾਂ ਜੀ। ਕੰਪੈਰੀਜ਼ਨ ਤਾਂ ਇਹੀ ਕਰਦੇ ਹਾਂ ਜੀ, ਮੰਨ ਲਓ ਵੀ ਆਪਦਾ ਇੱਕ ਤਾਂ ਸਾਡੀ ਕਾਸਟ ਹੀ ਮੰਨ ਲਓ ਜੀ, ਆਪਦਾ ਭਾਈਚਾਰਾ ਜੀ, ਮੇਨ ਤਾਂ ਅਸੀਂ ਇਹੀ ਮੰਨ ਕੇ ਚੱਲੇ ਹਾਂ ਵੀ ਚੱਲ ਜੀ ਨਹੀਂ ਕੰਮ ਕਰੂ, ਜਿਵੇਂ ਉਹਨਾਂ ਨੇ ਪੰਜ ਸਾਲ ਪਹਿਲਾਂ ਆਪਦੇ ਘਰੋਂ ਮਿਸਤਰੀ ਹਟਾਇਆ, ਨਾ ਤਾਂ ਇਹੀ ਤਾਂ ਕਰ ਲੂਗਾ। ਮੇਨ ਗੱਲ ਤਾਂ ਇਹੀ ਹੈਗੀ, ਨਾ ਕਰੂ।
ਫਿਰ ਉਹਨਾਂ ਨੂੰ ਪੰਚ ਸਰਪੰਚ ਬਣਾ ਕੇ ਕੀ ਉਹਨਾਂ ਤੋਂ ਉਮੀਦ ਰੱਖਾਂਗੇ ਜਿਹਨੇ ਦਸ ਸਾਲ ਪਹਿਲਾਂ ਕਰਕੇ ਸਰਪੰਚ ਕੁਛ ਨਾ ਕਰੇ।
ਬਾਈ ਜੀ, ਇਹ ਭਾਈਚਾਰੇ ਦੀ ਗੱਲ ਜੇ ਛੱਡ ਕੇ ਸਾਰਾ ਪਿੰਡ ਆਪਣਾ ਭਾਈਚਾਰਾ, ਤੁਸੀਂ ਇਹ ਕਿਉਂ ਨਹੀਂ ਸਮਝਦੇ ਵੀ ਸਾਡਾ ਕੰਮ ਹੋਣਾ ਚਾਹੀਦਾ ਹੈ?
ਹਾਂਜੀ, ਹੋਣਾ ਚਾਹੀਦਾ ਸੀ ਤਾਂ ਹੀ ਵੋਟ ਪਾਵਾਂਗੇ, ਹੋਣਾ ਚਾਹੀਦਾ। ਪਹਿਲਾਂ ਵੀ ਇਹੀ ਕਰਕੇ ਵੋਟ ਪਈ ਵੀ ਸਾਡਾ ਕੰਮ ਹੋਣਾ ਚਾਹੀਦਾ, ਪਰ ਦਸ ਸਾਲਾਂ 'ਚ ਕੁਛ ਵੀ ਨਹੀਂ ਹੋਇਆ ਜੀ।
ਅੱਛਾ, ਕੀ ਤੁਸੀਂ ਸਰਬਸੰਮਤੀ ਨਾਲ ਪੰਚਾਇਤ ਇੱਥੇ ਬਹਿ ਕੇ ਉਹਨਾਂ ਜਿਹੜੇ ਦੋ ਕੈਂਡੀਡੇਟ ਖੜੇ ਹੋਏ ਨੇ ਉਹਨਾਂ ਨੂੰ ਕੋਈ ਸਵਾਲ ਕਰੋਗੇ?
ਉਹਨਾਂ ਨੂੰ ਸਵਾਲ ਕੀ ਕਰਨੇ ਪਿਆ, ਆਹੀ ਆ ਸਾਡੇ ਸਵਾਲ ਤਾਂ ਜੀ, ਸਾਡਾ ਕੰਮ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਜਿਵੇਂ ਬਾਈ ਜੀ ਨੇ ਕਿਹਾ ਸੀਵਰੇਜ ਜ਼ਰੂਰੀ ਹੈ ਜੀ, ਦੇਖ ਲਓ ਜੀ ਬੁਰਾ ਹਾਲ ਹੈ, ਨਾਲੀਆਂ ਦਾ ਬੁਰਾ ਹਾਲ ਹੈ ਜੀ, ਵੀਹਾਂ 'ਚ ਲੰਘਿਆ ਨਹੀਂ ਜਾਂਦਾ ਜੀ। ਠੀਕ ਹੈ ਨੀ, ਘਰਾਂ ਦੇ ਵਿੱਚ ਪਾਣੀ ਵੜਦਾ ਜੀ। ਬਸ
ਅੱਛਾ, ਤੁਹਾਡੇ ਵਾਟਰ ਬਾਕਸ।
ਉਹ ਤਾਂ ਤੁਹਾਨੂੰ ਦੱਸਿਆ ਨਾ ਜੀ, ਅਧੂਰਾ ਪਿਆ ਜੀ। ਦਸ ਸਾਲ ਤੋਂ ਇਹੀ ਕਹਿੰਦੇ ਆ ਰਹੇ ਨੇ ਵਾਟਰ ਬਾਕਸ ਬਣਾਵਾਂਗੇ ਜੀ। ਜਿਹੜੇ ਨਰੇਗਾ ਮਜ਼ਦੂਰ ਲੱਗਦੇ ਨੇ ਉਹਨਾਂ ਦੇ ਪੈਸੇ ਕੱਟੇ ਗਏ ਨੇ ਜੀ, ਵੀ ਵਾਟਰ ਬਾਕਸ ਖਾਤਰ ਪੈਸੇ ਕਟਾਓ। ਉਹ ਪਿਛਲੀ ਸਰਪੰਚ ਸਾਹਿਬ ਕੱਟ ਗਏ, ਉਹਨਾਂ ਨੇ ਕੁਛ ਕੀਤਾ ਜੀ।
ਧੰਨਵਾਦ ਵੀਰ ਜੀ।
ਉਹ ਸਾਰੀ ਉਰੇ ਆ ਜਾਓ, ਆ ਗਏ ਪੜ੍ਹੇ ਲਿਖੇ ਨਾ।
ਆਪਾਂ ਅੱਗੇ ਗੱਲ ਕਰਦੇ ਹਾਂ। ਆ ਗਏ ਬਾਈ ਜੀ, ਸਤਿ ਸ਼੍ਰੀ ਅਕਾਲ।
ਮਲਕੀਤ।
ਆ ਗਏ ਆ ਮੁੰਡੇ ਪੜ੍ਹੇ ਲਿਖੇ ਆ ਗਏ, ਇਹਨਾਂ ਨੂੰ ਇਹਨਾਂ ਤੋਂ ਗੱਲ ਕਰਾ।
ਕੀ ਨਾਮ ਹੈ ਬਾਈ ਜੀ?
ਉਹ ਉਰੇ ਆ ਓਏ।
ਸੁਰਿੰਦਰ ਸੁਰਿੰਦਰ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਸਰਪੰਚ ਦੇ ਵੱਲੋਂ ਪਹਿਲਾਂ ਕਿੰਨੇ ਕੁ ਕੰਮ ਕਰਾਏ ਗਏ ਆ, ਕਿੰਨੇ ਅਧੂਰੇ ਆ, ਜਿਹੜੇ ਨਵੇਂ ਖੜੇ ਹੋਏ ਨੇ ਇਹਦੇ ਤੁਸੀਂ ਕੀ ਉਮੀਦ ਰੱਖਦੇ ਹੋ?
ਇਹ ਸਾਡੇ ਸ਼ਡਿਊਲ ਕਾਸਟਾਂ ਦੇ ਘਰਾਂ 'ਚ ਜਿਹੜੇ ਇੱਥੇ ਕੰਮ ਕਰਾਏ ਨੇ, ਉਹ ਸਾਰੇ ਅਧੂਰੇ ਪਏ ਨੇ ਜੀ। ਉਹਨਾਂ ਦੇ ਆਪਦੇ ਦੋ ਤਿੰਨ ਕੰਮ ਕਰਾਏ ਨੇ, ਉਹ ਕੰਪਲੀਟ, ਜਿਵੇਂ ਖੂਹ ਨੇ, ਹੋਰ ਸਾਰੇ ਉਹ ਕੰਪਲੀਟ ਕਰ ਲਏ ਜੀ। ਇੱਥੇ ਸਾਡੇ ਐਸਸੀ ਮੁਹੱਲੇ 'ਚ ਕੋਈ ਵੀ ਨਹੀਂ ਕੰਪਲੀਟ ਕਰਿਆ। ਇੱਕ ਸਾਡੇ ਪਾਣੀ ਦੀ ਬਹੁਤ ਪ੍ਰੋਬਲਮ ਹੈ ਜੀ। ਇਹ ਨਾ ਜਦੋਂ ਕੋਈ ਵੀ ਸਰਪੰਚ ਆਉਂਦਾ, ਐਂ ਕਹਿ ਦਿੰਦਾ ਵੀ ਅਸੀਂ ਤੁਹਾਡਾ ਪਾਣੀ ਦਾ ਨਿਕਾਸ ਕਰਾਂਗੇ, ਕਿਸੇ ਪ- ਸਰਪੰਚ ਨੇ ਨਹੀਂ ਕਰਿਆ। ਹੋਰ
ਤੇ ਹੁਣ ਆਉਣ ਵਾਲੇ ਸਰਪੰਚਾਂ ਤੋਂ ਕੀ ਉਮੀਦ ਰੱਖਦੇ ਹੋ ਤੇ ਕੀ ਉਹਨਾਂ ਨਾਲ ਗੱਲਬਾਤ ਕਰੋਗੇ?
ਆਉਣ ਹਾਂ, ਕਰਾਂਗੇ ਜੀ। ਆਉਣ ਵਾਲੇ ਸਰਪੰਚਾਂ ਤੋਂ ਅਸੀਂ ਇਹ ਆਸ ਰੱਖਦੇ ਹਾਂ, ਇਮਾਨਦਾਰ ਹੋਵੇ ਜੀ ਅਤੇ ਬਾਕੀ ਵਧੀਆ ਪੜ੍ਹਿਆ ਲਿਖਿਆ ਹੋਵੇ, ਬੋਲਣ ਵਾਲਾ ਹੋਵੇ, ਬਾਕੀ ਸੂਝਵਾਨ ਹੋਵੇ, ਨਸ਼ੇ ਤੋਂ ਰਹਿਤ ਹੋਵੇ।
ਅੱਛਾ, ਜਿਹੜੀਆਂ ਪੰਚਾਇਤੀ ਚੋਣਾਂ ਆ ਰਹੀਆਂ ਇਹਦੇ ਵਿੱਚ ਕੀ ਤੁਸੀਂ ਸਰਪੰਚ ਜਿਹੜੇ ਖੜੇ ਹੋਏ ਨੇ ਉਹਨਾਂ ਨੂੰ ਅਪੀਲ ਕਰੋਗੇ ਜਾਂ ਉਹਨਾਂ ਨੂੰ ਇਹ ਕਹੋਗੇ ਵੀ ਜੇ ਤੂੰ ਨਸ਼ੇ ਵੰਡੇ ਤਾਂ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਉਣੀਆਂ?
ਨਹੀਂ, ਨਸ਼ੇ ਕਿਉਂ ਵੰਡੂ ਜੀ ਉਹ? ਨਸ਼ੇ ਥੋੜ੍ਹਾ ਵੰਡੂ, ਨਸ਼ੇ ਵ- ਵੰਡਣ ਵਾਸਤੇ ਥੋੜ੍ਹਾ ਸਰਪੰਚ ਖੜ੍ਹਾ ਹੋਊ। ਉਹ ਕੰਮ ਕਰਾਉਣ ਵਾਸਤੇ, ਅਸੀਂ ਤਾਂ ਕੰਮ ਕਰਾਉਣ ਵਾਸਤੇ ਵੋਟਾਂ ਪਾਵਾਂਗੇ।
ਬਾਈ ਜੀ, ਪਿੰਡ ਦੇ ਵਿੱਚ ਨਾ ਲਾਲਚ ਹੋ ਜਾਂਦੀ ਹੈ ਵੀ ਜੇ ਰਾਤ ਨੂੰ ਜਿਵੇਂ ਦਾਰੂ ਪਿਉਣੀ ਹੋਰ ਹਨਾ, ਇਸ ਤੋਂ ਵਰਜਿਤ ਕਰੋਗੇ?
ਦਾ ਵਰਜਿਤ 'ਚ ਮੇਰੀ ਗੱਲ ਸੁਣੋ ਜੀ, ਹੁਣ ਤੱਕ ਤਾਂ ਦਾਰੂ ਚੱਲੀ ਨਹੀਂ, ਦੋਏ ਕੈਂਡੀਡੇਟ ਖੜ੍ਹੇ ਹੋਏ ਨੇ, ਅੱਗੇ ਆਸ ਵੀ ਨਹੀਂ ਰੱਖਦੇ ਅਸੀਂ ਕਿ ਦਾਰੂ ਚਲਾਉਣ।
ਵੈਰੀ ਗੁੱਡ, ਠੀਕ ਹੈ ਜੀ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ?
ਇਹਨੂੰ ਉੱਚਾ ਸੁਣਦਾ ਜੀ।
ਮੈਂ ਤਾਂ ਬੋਲ ਵੀ ਨਹੀਂ ਸਕਦਾ ਜੀ।
ਬੋਲ ਨਹੀਂ ਸਕਦੇ ਤੁਸੀਂ ਤਾਂ ਬੋਲੋਗੇ? ਅੱਛਾ, ਚੱਲ ਠੀਕ ਹੈ।
ਉਹ ਉਹ ਬੋਲ ਉਹ ਦੋਨੇ, ਹੈਲੋ, ਇੱਧਰ ਇੱਧਰ।
ਕੁਲਵਿੰਦਰ ਜੀ, ਨਵੇਂ ਸਰਪੰਚ ਨੂੰ ਆ ਗਏ ਆ, ਪਿਛਲੇ ਸਰਪੰਚ ਨੇ ਕਿੰਨਾ ਕੰਮ ਕਰਾਤਾ, ਕਿੰਨੀ ਕੁ ਅਧੂਰਾ ਪਿਆ, ਜਿਹੜੇ ਨਵਾਂ ਸਰਪੰਚ ਆ ਰਿਹਾ ਇਹਦੇ ਉੱਪਰ ਤੁਸੀਂ ਕੀ ਉਮੀਦਾਂ ਰੱਖਦੇ ਹੋ?
ਸਰ ਦੇਖੋ, ਨਵਾਂ ਸਰਪੰਚ ਇੱਕ ਤਾਂ ਮੇਰਾ ਛੋਟਾ ਬ੍ਰਦਰ ਉੱਠਿਆ ਹੋਇਆ, ਉਹਦੇ ਵਿੱਚ ਕੀ ਹੈ, ਪਹਿਲਾਂ ਵਾਲੇ ਸਰਪੰਚ ਦਾ ਸਾਨੂੰ ਕੁਛ ਨਹੀਂ ਪਤਾ ਵੀ ਕੀ ਉਹਨੇ ਕੀਤਾ ਕੀ ਨਾ ਕੀਤਾ, ਹਨਾ। ਅਸੀਂ ਪਰ ਅਸੀਂ ਵਿਕਾਸ ਕਰਾਂਗੇ ਆਏ ਕੋਈ ਨਾ, ਅਸੀਂ ਵਿਕਾਸ ਕਰਨਾ ਚਾਹੁੰਦੇ ਹਾਂ, ਅਸੀਂ ਵਿਕਾਸ ਕਰਨਾ ਚਾਹੁੰਦੇ ਹਾਂ। ਆਹ ਸਾਰਾ ਸਾਡਾ ਪਰਿਵਾਰ ਹੈ ਜਿਹੜਾ, ਸਾਡੇ ਭਾਈਚਾਰਾ ਸਾਰਾ ਸਾਡੇ ਨਾਲ ਜੁੜਿਆ ਹੋਇਆ। ਉਹਦੇ ਕਰਕੇ ਕੀ ਹੈ ਜੀ, ਦੇਖ ਲਓ ਤੁਸੀਂ ਆਪ ਹੀ ਦੇਖ ਲਓ ਕੀ ਹਾਲਾਤ ਨੇ ਹਨਾ ਪਿੰਡ ਦੇ। ਜੇ ਵਿਕਾਸ ਹੋਇਆ ਹੁੰਦਾ ਤਾਂ ਆਹ ਹਾਲਾਤ ਨਹੀਂ ਹੋਣੇ ਸੀ। ਬਾਕੀ ਮੈਂ ਬਾਹਲਾ ਕੁਛ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਕੰਟਰੋਵਰਸੀ ਹੋ ਜਾਂਦੀ ਹੈ, ਵੋਟਾਂ ਦਾ ਟਾਈਮ ਆ।
ਬਾਈ ਜੀ ਦੀ ਕੰਟਰੋਵਰਸੀ ਕੋਈ ਗੱਲ ਨਹੀਂ, ਅਸੀਂ ਤਾਂ ਗੱਲ ਇਹੀ ਕਰਨ ਆਏ ਆ ਤੁਹਾਡੇ ਨਾਲ ਵੀ ਤੁਹਾਡੇ ਪਿੱਛੇ ਕੀ ਵਿਕਾਸ ਹੋਇਆ, ਕੀ ਰਹਿ ਗਿਆ, ਔਰ ਤੁਸੀਂ ਜਦੋਂ ਕਹਿੰਦੇ ਹੋ ਮੈਂ ਕਜ਼ਨ ਆ ਉਹਦਾ, ਤਾਂ ਤੁਸੀਂ ਕੀ ਵਿਕਾਸ ਕਰੋ, ਕੀ ਵਿਸ਼ਵਾਸ ਦਵਾਓਗੇ ਆਮ ਪਬਲਿਕ ਨੂੰ?
ਤੁਸੀਂ ਸਾਡੇ ਦੇਖ ਦੇਖੋ ਸਰ, ਸਾਡੇ ਹਿਸਾਬ ਨਾਲ ਕੋਈ ਵਿਕਾਸ ਨਹੀਂ ਹੋਇਆ। ਸਾਡੇ ਸਾਡੇ ਹਿਸਾਬ ਨਾਲ ਤਾਂ ਜ਼ੀਰੋ ਵਿਕਾਸ ਹੋਇਆ। ਗਲੀਆਂ ਦਾ ਉਹੀ ਹਾਲ ਹੈ। ਜੋ ਪਹਿਲਾਂ ਵਾਲੀ ਪੰਚਾਇਤ ਨੇ ਵਾਅਦੇ ਕੀਤੇ ਸੀ, ਐਂ ਕਰਾਂਗੇ ਜੀ, ਉਹ ਕਰਾਂਗੇ, ਕੁਛ ਨਹੀਂ ਕੀਤਾ।
ਠੀਕ ਹੈ। ਤੇ ਅੱਛਾ, ਹਾਂਜੀ,
ਬਸ ਆਪਦੇ ਘਰਾਂ 'ਚ ਮਿਸਤਰੀ ਲਾਏ ਹੋਏ ਸੀਗੇ, ਉਹ ਹੁਣ ਵੀ ਲੱਗੇ ਹੋਏ ਨੇ ਮੇਰੇ ਹਿਸਾਬ ਨਾਲ।
ਤੇ ਬਾਈ ਜੀ ਕਿਆ ਦੱਸੋ, ਤੁਹਾਡੇ ਇੱਥੇ ਡਿਸਪੈਂਸਰੀ ਹੈ?
ਡਿਸਪੈਂਸਰੀ ਹੈਗੀ ਹੈ ਜੀ, ਪਰ ਨਾਮ ਉਹੀ ਹੈ,
ਤੇ ਪਸ਼ੂਆਂ ਵਾਸਤੇ ਜਿਹੜੇ ਵੈਟਰਨਰੀ ਡਾਕਟਰ, ਪਸ਼ੂਆਂ ਦਾ ਡਾਕਟਰ ਹੁੰਦਾ, ਉਹ ਹੁੰਦਾ?
ਉਹ ਮਤਲਬ ਪ੍ਰਾਈਵੇਟ ਹੈ ਜੀ, ਸਰਕਾਰੀ ਕੋਈ ਨਹੀਂ ਹੈਗਾ ਨਾ ਜੀ।
ਸਰਕਾਰੀ ਹੈ ਨਹੀਂ? ਕੀ ਤੁਸੀਂ ਫਿਰ ਪਿੰਡ ਵਾਲਿਆਂ ਨੂੰ ਇਹ ਚੀਜ਼ਾਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰੋਗੇ?
ਹਾਂਜੀ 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 ਸਾਡਾ ਮੈਨੀਫੈਸਟੋ ਤਿਆਰ ਹੁਣ ਹੈ ਨਹੀਂ ਕੋਲ, ਤੁਹਾਨੂੰ ਦਿਖਾ ਦਿੰਦੇ, ਸਾਰਾ ਕੁਛ ਲਿਖਿਆ ਹੋਇਆ ਉਹਦੇ ਵਿੱਚ, ਜੋ ਵੀ ਸਾਡੇ ਪਿੰਡ ਦੀਆਂ, ਜੋ ਵੀ ਆਪਦੇ ਏਰੀਏ ਦੀਆਂ ਸਾਡੀਆਂ। ਅਸਲ 'ਚ ਤਾਂ ਕੀ ਹੈ, ਅਸੀਂ ਗਰੀਬ ਇੱਥੇ ਜਿਹੜੇ ਵੀ ਰਹਿੰਦੇ ਹਾਂ, ਗਰੀਬ ਹੀ ਆ ਜਿਹੜੇ ਦਿਹਾੜੀ ਕਰਕੇ ਖਾਂਦੇ ਹਾਂ। ਦੇਖੋ ਹੈ ਨਾ, ਵੀ ਜਿੰਨੀਆਂ ਲੋੜਾਂ ਨੇ ਅਸੀਂ ਉਹਨਾਂ ਵਿੱਚ ਹੀ ਲੜ ਰਹੇ ਹਾਂ। ਬਾਕੀ ਮੈਂ ਬਾਹਲਾ ਕੁਛ ਨਹੀਂ ਕਹਿੰਦਾ, ਬਾਈ ਨਾਲ ਗੱਲ ਕਰ।
ਬੋਲੋਗੇ ਬਾਈ ਹੋਰ ਕੋਈ? ਬਾਈ ਜੀ ਕੀ ਨਾਮ ਹੈ?
ਪੁੱਠਾ ਨਾ ਬੋਲੋ ਕਿਸੇ ਹਿਸਾਬ।
ਰਣਜੀਤ ਜੀ, ਆਪਾਂ ਸੱਤ ਦੀ ਖੜੇ ਆ, ਕਾਮਨ ਗੱਲ ਕਰਨੀ ਹੈ, ਵਨ ਸਾਈਡਡ ਨਹੀਂ ਕਰਨੀ। ਪਿਛਲੇ ਸਰਪੰਚ ਨੇ ਕਿੰਨਾ ਕੰਮ ਕਰਾਇਆ, ਜਿਹੜੇ ਹੁਣ ਦੋ ਖੜੇ ਹੋਏ ਨੇ, ਤੁਸੀਂ ਇਹਨਾਂ ਤੋਂ ਕੀ ਉਮੀਦ ਰੱਖਦੇ ਹੋ?
ਜੀ ਪਿਛਲੇ ਨਾ ਉਧਰ ਚਾਰ ਸਰਪੰਚ ਨੇ ਵੀਹ ਸਾਲਾਂ ਦੇ, ਉਹਨਾਂ ਦਾ ਵਿਕਾਸ ਤੁਸੀਂ ਦੇਖ ਸਕਦੇ ਹੋ। ਤੁਸੀਂ ਸਾਡੇ ਪਿੰਡ 'ਚ ਇੱਕ ਵਾਰੀ ਗੇੜਾ ਦੇ ਦਿਓ, ਤੁਹਾਨੂੰ ਕਿਸ਼ਤੀ ਲੈ ਕੇ ਲੰਘਣਾ ਪਊਗਾ, ਤੁਸੀਂ ਪੈਦਲ ਨਹੀਂ ਲੰਘ ਸਕਦੇ, ਠੀਕ ਹੈ। ਅਤੇ ਜਿਹੜੇ ਨਵੇਂ ਸਰਪੰਚ ਨੇ ਦੋਵੇਂ ਪੜ੍ਹੇ ਲਿਖੇ ਆ, ਸੂਝਵਾਨ ਹੈ, ਆਪਾਂ ਇੱਕ ਸਾਈਡ ਨਹੀਂ ਗੱਲ ਕਰਦੇ, ਠੀਕ ਹੈ।
ਹੂੰ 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 ਤੇ ਤੁਹਾਡੇ ਵਿੱਚ ਕੀ ਕਮੀਆਂ ਰਹਿ ਗਈਆਂ ਜਿਹੜੀਆਂ ਤੁਸੀਂ ਚਾਹੁੰਦੇ ਹੋ ਵੀ ਹੋਣੀਆਂ ਚਾਹੀਦੀਆਂ?
ਕੋਈ ਵੀ ਜਿੱਤੇ ਪਰ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਸਾਡੇ ਪਿੰਡ 'ਚ ਕੋਈ ਸਾਰੀਆਂ ਹੀ ਕਮੀਆਂ ਨੇ ਜੀ। ਆਹ ਹੁਣ ਆਹ ਹੁਣ ਵੀ ਆਹ ਜਦੋਂ ਵੋਟਾਂ ਸੀ ਉਦੋਂ ਪਾਈਪ ਪਵਾਤੇ ਨਹੀਂ, ਇੱਥੇ ਚੱਕੜ ਹੀ ਚੱਕੜ ਸੀਗਾ।
ਚਲੋ ਦੱਸ ਦਿਓ।
ਸਕੂਲ ਜਾਂਦੇ ਆ ਜਵਾਕ, ਸੜਕ ਨਹੀਂ ਬਣੀ ਹੈ ਕੋਈ, ਠੀਕ ਹੈ।
ਹੂੰ ਹੂੰ
ਇੱਧਰੋਂ ਰੋਡ ਜਾਂਦਾ ਬਾਜ਼ਾਰ ਨੂੰ, ਇਹ ਸਾਰੇ ਕੱਚੇ ਆ, ਉਹ ਬਜ਼ੁਰਗ ਲੱਗ ਰਹੀਆਂ ਨੇ, ਮਾਤਾ ਸਫਾਈ ਕਰਦੀਆਂ ਨੇ, ਉਹ ਗੰਦ 'ਚ ਹੱਥ ਮਾਰਦੀਆਂ ਨੇ।
ਹੂੰ
ਸਾਡੇ ਜਿਹੜਾ ਪਿਛਲਾ ਜਿਹੜਾ ਲਾਸਟ ਸਰਪੰਚ ਸੀ, ਉਹਨੇ ਸਾਡੇ ਇੱਥੇ ਸਹੁੰ ਖਾਧੀ, ਝੋਲੀਆਂ ਭਰੀਆਂ ਪਾਣੀ ਦੀਆਂ, ਕਹਿੰਦਾ ਮੈਂ ਸਾਰੇ ਵਿਕਾਸ ਕਰੂੰਗਾ।
ਕੁਛ ਨਹੀਂ ਕਰਿਆ, ਬਸ ਸਿਰਫ ਆਪਦੇ ਉੱਧਰ ਹੀ, ਇੱਧਰ ਤਾਂ ਆਏ ਹੀ ਨਹੀਂ ਜੀ ਸਾਡੇ ਵਿਹੜੇ 'ਚ ਤਾਂ, ਠੀਕ ਹੈ। ਜਿਹੜੀ ਚੀਜ਼ ਸਾਨੂੰ ਚਾਹੀਦੀ ਸੀ ਉਹ ਬਣੀ ਨਹੀਂ, ਜਿਹੜੀਆਂ ਨਹੀਂ ਚਾਹੀਦੀਆਂ ਉਹ ਬਣੀਆਂ ਹੋਈਆਂ ਨੇ ਸਾਡੇ ਇੱਥੇ, ਜਿਹੜੀਆਂ ਸਾਨੂੰ ਲੋੜ ਨਹੀਂ ਹੈ।
ਅ- ਅੱਛਾ, ਇੱਕ ਗੱਲ ਹੋਰ ਦੱਸੋ, ਤੁਸੀਂ ਨੌਜਵਾਨ ਆ, ਮੁੰਡੇ ਹੋਰ ਵੀ ਵੱਧ ਨੌਜਵਾਨ ਨੇ, ਤੁਹਾਡੇ ਵਾਸਤੇ ਕੋਈ ਸਟੇਡੀਅਮ ਹੈ?
ਨਹੀਂ, ਸਾਡੇ ਕੋਈ ਸਟੇਡੀਅਮ ਨਹੀਂ ਹੈ ਜੀ। ਜਿਹੜਾ ਹੈਗਾ ਸੀ ਉਹ ਵੀ ਉਹ ਖਰਾਬ ਕਰਤਾ ਜੀ, ਵਿੱਚ ਬਾਸਕਟਬਾਲ ਦਾ ਗਰਾਊਂਡ ਬਣਾਤਾ, ਉਹ ਥੋੜ੍ਹਾ ਜਿਹਾ ਸੀ ਗਰਾਊਂਡ ਅਤੇ ਹੁਣ ਮਿਲਿਆ ਉਹ ਉਹ ਵੀ ਸਿਰਫ ਵਾਟਰ ਬਾਕਸ ਦਾ ਹੈਗਾ, ਉਹ ਗਰਾਊਂਡ ਨਹੀਂ ਹੈ ਵਾਟਰ ਬਾਕਸ ਦਾ, ਉਹ ਉਹ ਸਿਰਫ ਗਰਾਊਂਡ ਬਣਾਇਆ ਹੋਇਆ, ਜਦੋਂ ਵਾਟਰ ਬਾਕਸ ਬਣ ਗਿਆ ਉਹ ਵੀ ਖਰਾਬ ਹੋ ਜੂਗਾ ਜੀ।
ਅੱਛਾ, ਇੱਕ ਹੋਰ ਗੱਲ ਦੱਸੋ, ਜਿਹੜੇ ਜਿਹੜੇ ਹੁਣ ਸਰਪੰਚ ਆ ਉਹਨਾਂ ਨੂੰ ਇਹ ਗੱਲਾਂ ਕਹੋਗੇ ਵੀ ਸਾਡੇ ਵਾਸਤੇ ਗਰਾਊਂਡ ਸਰਕਾਰੀ ਜਿਹੜੀ ਜ਼ਮੀਨ ਆ ਪੰਚਾਇਤੀ ਉਹਦੇ ਵਿੱਚ ਬਣਵਾ ਕੇ ਦਿਓ?
ਬਿਲਕੁਲ ਜੀ, ਅਸੀਂ ਨੇ ਇੱਕ ਮੋਮੈਂਟੋ ਤਿਆਰ ਕੀਤਾ, ਉਹਦੇ ਵਿੱਚ ਸਾਰਾ ਕੁਛ ਲਿਖਿਆ ਹੋਇਆ, ਵਾਟਰ ਬਾਕਸ, ਗਰਾਊਂਡ, ਟਰੈਕ, ਠੀਕ ਹੈ, ਡਿਸਪੈਂਸਰੀ, ਸਾਰਾ ਕੁਛ, ਮਤਲਬ ਜੋ ਆਪਣੇ ਪਿੰਡ ਨੂੰ ਚਾਹੀਦਾ ਗਾ ਉਹ ਸਾਰਾ ਕੁਛ ਉਹਦੇ ਵਿੱਚ ਹੈ ਅਤੇ ਅਸੀਂ ਉਹਨਾਂ ਤੋਂ ਉਮੀਦ ਵੀ ਇਹੀ ਰੱਖਦੇ ਹਾਂ ਕਿ ਉਹ ਬਣਾ ਕੇ ਦੇਣਗੇ ਸਾਨੂੰ।
ਤੇ ਤੁਸੀਂ ਇੱਕ ਗੱਲ ਦੱਸੋ ਜੀ, ਹੁਣ ਅ, ਵੋਟਾਂ ਦੇ ਵਿੱਚ ਦੇਖੋ ਹਰ ਥਾਂ ਤੇ ਦਾਰੂ ਚੱਲਦੀ ਹੈ, ਕੀ ਤੁਸੀਂ ਆਪਦੇ ਜਿਹੜੇ ਦੋਨੇ ਕੈਂਡੀਡੇਟ ਖੜੇ ਹੋਏ ਨੇ ਉਹਨਾਂ ਨਾਲ ਸਖਤੀ ਨਾਲ ਨਿਬੜੋਗੇ ਵੀ ਸਾਡੇ ਨੌਜਵਾਨ ਮੁੰਡਿਆਂ ਨੂੰ ਮਾੜੀ ਦਾਰੂ ਜਾਂ ਮਾੜਾ ਨਸ਼ਾ ਨਾ ਦਿਓ, ਜੇ ਦਿਓਗੇ ਤਾਂ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਉਂਦੇ?
ਜੀ ਬਿਲਕੁਲ, ਇਹ ਨਾ ਦਾਰੂ ਤਾਂ ਵੈਸੇ ਹਾਲੇ ਤੱਕ ਤਾਂ ਸਾਡੇ ਕਿਸੇ ਕੈਂਡੀਡੇਟ ਨੇ ਦਿੱਤੀ ਹੈ, ਦੋਨੋਂ ਹੀ ਇੱਥੇ ਸਹੁੰ ਚੁੱਕ ਕੇ ਗਏ ਆ ਵੀ ਵਧੀਆ ਗੱਲ ਹੈ ਇਹ ਇਸ ਵਾਰ ਨਹੀਂ, ਕਿਉਂਕਿ ਜਦੋਂ ਪਹਿਲਾਂ ਸਰਪੰਚੀ ਹੁੰਦੀ ਹੈ ਨਾ, ਕਿਉਂਕਿ ਪੁਰਾਣੇ ਹੈ, ਖੋਬ ਰੱਖਦੇ ਆ ਅਤੇ ਉਹ ਦਾਰੂ ਚਲਾ ਦਿੰਦੇ ਆ।
ਹੂੰ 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 ਹੂੰ
ਇਸ ਵਾਰ ਕਿਤੇ ਵੀ ਦਾਰੂ ਨਹੀਂ ਹੈ, ਨਾ ਇੱਧਰ ਹੈ ਨਾ ਉੱਧਰ ਹੈ, ਬਿਲਕੁਲ ਨਸ਼ੇ ਤੋਂ ਰਹਿਤ ਸਰਪੰਚੀ ਹੋ ਰਹੀ ਹੈ।
ਹੂੰ
ਇਹ ਇੱਕ ਬਹੁਤ ਵਧੀਆ ਸਾਡੇ ਪਿੰਡ ਵਾਸਤੇ ਅਤੇ ਨੌਜਵਾਨਾਂ ਵਾਸਤੇ ਗੱਲ ਵਧੀਆ ਹੈਗੀ ਅਤੇ ਸਾਡੇ ਵੈਸੇ ਵੀ ਨੌਜਵਾਨ ਸਾਡੇ ਪਿੰਡ ਦੇ ਦਾਰੂ ਵੱਲ ਨਹੀਂ ਜਾ ਰਹੇ ਹੈ, ਉਹ ਸਿਰਫ ਆਪਦੇ ਜਿਹੜਾ ਬੰਦਾ ਉਹਨੂੰ ਸਹੀ ਲੱਗ ਰਿਹਾ ਉਹਦੇ ਨਾਲ ਖੜ੍ਹੇ ਆ।
ਹੂੰ ਤੁਸੀਂ ਹੁਣ ਸਰਪੰਚਾਂ ਨੂੰ ਤੇ ਪਿੰਡ ਵਾਸੀਆਂ ਨੂੰ ਨਸ਼ੇ ਪ੍ਰਤੀ ਕੀ ਸੰਦੇਸ਼ ਦਿਓਗੇ?
ਅਸੀਂ ਬਸ ਇਹੀ ਕਹਾਂਗੇ ਜੀ, ਦੇਖੋ ਜਿੱਥੇ ਵੋਟ ਪਾਉਣੀ ਆ ਡਟ ਕੇ ਪਾਓ ਅਤੇ ਸ਼ਰਾਬ ਪਿੱਛੇ ਲੱਗ ਕੇ, ਨਸ਼ੇ ਪਿੱਛੇ ਲੱਗ ਕੇ ਨਾ ਵੋਟ ਪਾਓ, ਠੀਕ ਹੈ। ਇਹ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਆਪਾਂ ਨੂੰ। ਆਪਾਂ ਦਸ ਦਿਨ ਸ਼ਰਾਬ ਪੀ ਲਾਂਗੇ, ਪੰਦਰਾਂ ਦਿਨ ਪੀ ਲਾਂਗੇ, ਉਸ ਤੋਂ ਬਾਅਦ ਤਾਂ ਆਪਣੇ ਪੈਸੇ ਦੀ ਪੀਣੀ ਪੈਣੀ ਹੈ।
ਹੂੰ ਹੂੰ
ਬਸ ਆਪਣਾ ਇਹੀ ਉਹ ਹੈ।
ਅੱਛਾ, ਇੱਕ ਗੱਲ ਹੋਰ ਦੱਸੋ ਮੈਨੂੰ, ਜਿਵੇਂ ਪ- ਪੰਜਾਬ ਸਰਕਾਰ ਤੇ ਭਾਰਤ ਸਰਕਾਰ ਵੱਲੋਂ ਕੁਝ ਪ੍ਰੋਜੈਕਟ ਦਿੱਤੇ ਗਏ ਨੇ ਜਿਹੜੇ ਪਿੰਡਾਂ ਵਿੱਚ ਲੱਗ ਕੇ ਪਿੰਡਾਂ ਦੇ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ ਰੁਜ਼ਗਾਰ ਦਿੰਦੇ ਨੇ, ਕੀ ਤੁਸੀਂ ਉਸ ਰੁਜ਼ਗਾਰ ਦੇ ਦ- ਪਿੰਡ 'ਚ ਲਿਆਉਣ ਲਈ ਸਰਪੰਚਾਂ ਦਾ ਦਬਾਅ ਪਾਓਗੇ?
ਬਿਲਕੁਲ ਬਿਲਕੁਲ ਜੀ, ਇੱਕ ਤਾਂ ਸਾਡਾ ਆਪਣਾ ਕੈਂਡੀਡੇਟ ਹੈ, ਦੂਸਰਾ ਵੀ ਆਪਣਾ ਹੀ ਆ, ਉਹ ਵੀ ਆਪਣਾ ਦੋਸਤ ਹੈ, ਉਹ ਸਾਡੇ ਨਾਲ ਖੇਡਿਆ, ਇਹ ਸਾਡੇ ਆਪਣੇ ਮੁਹੱਲੇ ਦਾ ਮੁੰਡਾ। ਇਹਨਾਂ 'ਤੇ ਅਸੀਂ ਬਿਲਕੁਲ ਇਹਨਾਂ 'ਤੇ ਦਬਾਅ ਪਾ ਸਕਦੇ ਹਾਂ ਵੀ ਸਾਨੂੰ ਇਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਣ ਜਿਨ੍ਹਾਂ ਨਾਲ ਨੌਜਵਾਨਾਂ ਨੂੰ, ਜਿਹੜੇ ਬੇਰੁਜ਼ਗਾਰ ਆ, ਉਹਨਾਂ ਨੂੰ ਰੁਜ਼ਗਾਰ ਮਿਲ ਸਕੇ।
ਅੱਛਾ ਬਾਈ ਜੀ, ਤੁਸੀਂ ਕਹਤਾ ਵੀ ਚਲੋ ਸਾਡਾ ਤੁਸੀਂ ਵਧੀਆ ਨੌਜਵਾਨ ਮੁੰਡੇ ਖੜੇ ਨੇ, ਨੌਜਵਾਨ, ਕੀ ਤੁਸੀਂ ਨੌਜਵਾਨ ਮੁੰਡੇ ਦੋਨਾਂ ਨੂੰ ਬੁਲਾ ਕੇ ਇਹ ਜਿਹੜੀ ਆਪਣੀਆਂ ਇੱਥੇ ਗੱਲਾਂ ਹੋ ਰਹੀਆਂ ਉਹਨਾਂ ਨੂੰ ਇਹ ਸਵਾਲ ਕਰੋਗੇ?
ਬਿਲਕੁਲ ਜੀ, ਮੇਰੇ ਉਹ ਦੋਸਤ ਆ, ਉਹਨਾਂ ਨੂੰ ਮੈਂ ਕੋਈ ਵੀ ਸਵਾਲ ਕਰ ਸਕਦਾ। ਬਕਾਇਦਾ ਉਹਨਾਂ ਨਾਲ ਇਹ ਗੱਲ ਹੋਈ ਹੈ ਵੀ ਕੋਈ ਵੀ ਜਿੱਤੇ ਅਤੇ ਉਹ ਸਾਡਾ ਕੰਮ ਕਰੂਗਾ ਅਤੇ ਉਹਨਾਂ ਨੇ ਵੀ ਇਹ ਚੀਜ਼ ਦੀ ਸਹੁੰ ਚੱਕੀ ਹੈ ਵੀ ਹਾਂ, ਦੋਨਾਂ 'ਚੋਂ ਕੋਈ ਜਿੱਤੇ, ਤੁਸੀਂ ਸਾਨੂੰ ਕਦੋਂ ਮਰਜ਼ੀ ਦਿਨੇ ਰਾਤ ਕਦੋਂ ਮਰਜ਼ੀ ਕੋਈ ਵੀ ਕੰਮ ਕਰਵਾ ਸਕਦੇ ਹੋ।
Hello hello hello, ਅਸੀਂ ਅੱਜ ਪਿੰਡ ਸਮਾਉ ਦੇ ਵਿੱਚ ਆਏ ਹਾਂ। ਅਸੀਂ ਪਿੱਛੇ ਸੱਥ ਵਿੱਚ ਵੀ ਜਾ ਕੇ ਆਏ ਹਾਂ, ਉੱਥੇ ਵੀ ਲੋਕਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਅਸੀਂ ਸੁਣਾਉਂਦੇ ਹਾਂ। ਤੇ ਹੁਣ ਅਸੀਂ ਅੱਗੇ ਆਏ ਹਾਂ, ਦੂਸਰੀ ਸੱਥ ਵਿੱਚ ਆਏ ਹਾਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਪਿਛਲੇ ਸਰਪੰਚ ਦੇ ਤੇ ਜਿਹੜੇ ਹੁਣ ਖੜੇ ਹੋਏ ਨੇ ਇਹਨਾਂ ਸਰਪੰਚਾਂ ਬਾਰੇ ਇਹਨਾਂ ਦਾ ਕੀ ਕਹਿਣਾ ਹੈ। ਆਓ ਮਿਲਦੇ ਹਾਂ ਨੌਜਵਾਨਾਂ ਨੂੰ ਤੇ ਕੀ ਕਹਿਣਾ ਇਹਨਾਂ ਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਯਾਦਵਿੰਦਰ ਸਿੰਘ ਹੈ ਜੀ।
ਹਾਂ ਯਾਦਵਿੰਦਰ ਜੀ, ਪਿਛਲੇ ਸਰਪੰਚ ਨੇ ਕਿੰਨਾ ਕੁ ਕੰਮ ਕੀਤਾ, ਕਿੰਨਾ ਕੁ ਅਧੂਰਾ ਰਹਿ ਗਿਆ, ਜਿਹੜੇ ਹੁਣ ਨਵੇਂ ਸਰਪੰਚ ਖੜੇ ਹੋਏ ਨੇ ਇਹਨਾਂ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਜਿਹੜਾ ਰਹੀ ਗੱਲ ਜੀ ਪਿਛਲੇ ਸਰਪੰਚ ਦੇ ਪਿੰਡ ਦੇ ਵਿਕਾਸ ਦੀ ਗੱਲ ਆ, ਤਕਰੀਬਨ ਕਮੀਆਂ ਹਰ ਇੱਕ ਤੋਂ ਰਹਿ ਜਾਂਦੀਆਂ ਨੇ, ਪਰ ਬਹੁਤ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਤੋਂ ਸਾਡਾ ਪਿੰਡ ਹਜੇ ਵੀ ਵਾਂਝਾ ਹੈਗਾ। ਜਿਵੇਂ ਉਹਦੇ ਵਿੱਚ ਲਾ ਲਓ ਪੀਣ ਵਾਲਾ ਪਾਣੀ ਜਾਂ ਗੰਦੇ ਪਾਣੀ ਦੀ ਨਿਕਾਸੀ ਜਾਂ ਖੇਡ ਪੱਖੋਂ ਸਟੇਡੀਅਮ ਤੇ ਜਾਂ ਪਸ਼ੂਆਂ ਦਾ ਹਸਪਤਾਲ, ਮਤਲਬ ਕਿ ਹਜੇ ਵੀ ਸਾਡਾ ਪਿੰਡ ਇਹਨਾਂ ਮੁੱਖ ਸਹੂਲਤਾਂ ਤੋਂ ਸੱਖਣਾ ਹੈਗਾ।
ਅੱਛਾ ਬਾਈ ਜੀ, ਇੱਕ ਗੱਲ ਦੱਸਿਓ ਮੈਨੂੰ, ਜਦੋਂ ਤੁਸੀਂ ਹੁਣ ਜਿਹੜੇ ਨਵੇਂ ਸਰਪੰਚ ਖੜੇ ਹੋ ਰਹੇ ਨੇ, ਜਦੋਂ ਤੁਹਾਡੇ ਕੋਲੇ ਘਰੇ ਵੋਟਾਂ ਮੰਗਣ ਆਉਣਗੇ, ਕੀ ਤੁਸੀਂ ਇਹਨਾਂ ਨੂੰ ਇਹ ਸਵਾਲ ਕਰੋਗੇ?
ਬਿਲਕੁਲ ਜੀ, ਵੈਸੇ ਸਵਾਲ ਕਰਨਾ ਵੀ ਬਣਦਾ ਹੈ, ਪਰ ਜਿਹੜਾ ਹੁਣ ਤੋਂ ਅਸੀਂ ਕੈਂਡੀਡੇਟ ਉਤਾਰਿਆ ਹੈਗਾ ਤੇ ਸਰਬ ਸਾਂਝਾ ਕੈਂਡੀਡੇਟ ਹੈਗਾ, ਪੜ੍ਹਿਆ ਲਿਖਿਆ ਸੂਝਵਾਨ ਤੇ ਗੜਸ ਵਾਲਾ ਬੰਦਾ ਹੈ, ਤਕਰੀਬਨ ਉਹਦੇ ਧਿਆਨ ਦੇ ਵਿੱਚ ਇਹ ਮੇਨ ਮੁੱਦਿਆਂ ਨੂੰ ਲੈ ਕੇ ਜਿਹੜੀਆਂ ਮੁੱਖ ਸਹੂਲਤਾਂ ਨੇ ਉਹ ਚੋਣ ਲੜ ਰਹੇ ਨੇ ਤੇ ਪਿੰਡ ਦੇ ਲੋਕ ਉਹਨਾਂ ਨੂੰ ਭਰਵਾਂ ਹੁੰਗਾਰਾ ਦੇ ਰਹੇ।
ਅੱਛਾ, ਇੱਕ ਗੱਲ ਹੋਰ ਦੱਸਿਓ ਵੀ ਕਈ ਪਿੰਡਾਂ ਦੇ ਵਿੱਚ ਦੇਖਿਆ ਵੀ ਇਹੋ ਜਿਹੇ ਪਿੰਡ ਵੀ ਪਏ ਜਿੱਥੇ ਸਰਪੰਚ ਥਾਣੇ ਤੱਕ ਜਾਣ ਹੀ ਨਹੀਂ ਦਿੰਦਾ, ਆਪਦੀ ਜੁਰਤ ਨਾਲ ਉੱਥੇ ਹੀ ਫੈਸਲੇ ਕਰਵਾਉਂਦਾ, ਕੀ ਤੁਸੀਂ ਇਹੋ ਜਿਹੀ ਉਮੀਦ ਰੱਖਦੇ ਹੋ?
ਬਿਲਕੁਲ ਉਮੀਦ ਰੱਖਦੇ ਹਾਂ ਜੀ, ਅਸੀਂ ਵੀ ਇਹੀ ਚਾਹੁੰਦੇ ਹਾਂ ਜੇ ਪਿੰਡ ਦੇ ਲੋਕ ਉਹਨਾਂ ਨੂੰ ਸੱਤ ਇਕਵੰਜਾ ਵਰਗਾ ਕੋਈ ਇਹੋ ਜਿਹਾ ਅਜਿਹਾ ਕੇਸ ਨਾ ਦੇਣ ਜਿਹੜੇ ਕਰਕੇ ਉਹਨਾਂ ਨੂੰ ਕੋਈ ਕਚਹਿਰੀਆਂ 'ਚ ਥਾਣਿਆਂ 'ਚ ਖੱਜਲ ਖੁਆਰ ਹੋਵੇ, ਖੱਜਲ ਖੁਆਰੀ ਹੋਵੇ, ਤੇ ਉਹ ਪੂਰਾ ਜਿਹੜਾ ਆਪਦਾ ਦਿਮਾਗ ਹੈ ਪਿੰਡ ਦੇ ਵਿਕਾਸ ਕਾਰਜਾਂ ਦੇ ਲਈ ਵਰਤਣ ਤੇ ਲੋਕ ਉਹਨਾਂ ਦਾ ਇੰਨਾ ਸਾਥ ਦੇਣ ਵੀ ਅਸੀਂ ਜਿਹੜੀਆਂ ਸਹੂਲਤਾਂ ਤੋਂ ਵਾਂਝੇ ਹਾਂ ਉਹ ਸਾਡੀਆਂ ਸਾਰੀਆਂ ਪੂਰੀਆਂ ਹੋ ਜਾਣ।
ਅੱਛਾ, ਇੱਕ ਹੋਰ ਦੱਸਿਓ, ਆਪਣੀ ਮਾਨਸਾ ਜਿਹੜੀ ਬੈਲਟ ਹੈ ਇਹ ਕੈਂਸਰ ਨਾਲ ਬੜੀ ਪੀੜਤ ਹੈ, ਇੱਥੇ ਵੀ ਮੇਰਾ ਖਿਆਲ ਪਾਣੀ ਨੀਚੇ ਵਾਲਾ ਖਰਾਬ ਹੀ ਹੋਊਗਾ, ਕੀ ਤੁਸੀਂ ਲੱਗਦੇ ਹੋ, ਲੱਗਦਾ ਤੁਹਾਨੂੰ ਵੀ ਜਿਹੜਾ ਪਾਣੀ ਖਰਾਬ ਹੋਣ ਦੇ ਕਾਰਨ ਸਾਰੇ ਪਿੰਡ ਦੇ ਵਿੱਚ ਜਿਹੜੀ ਵਾਟਰ ਵਰਕ ਦੀ ਸਪਲਾਈ ਇਹਨਾਂ ਨੂੰ ਕਹੋਗੇ ਦੇਣਗੇ?
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜੀ ਕੈਂਸਰ ਦੀ ਜਿਹੜੀ ਬਿਮਾਰੀ ਹੈਗੀ ਉਹ ਤਕਰੀਬਨ ਹਰ ਤੀਜੇ ਘਰ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਫੈਲ ਚੁੱਕੀ ਹੈ। ਉਹਦਾ ਮੇਨ ਕਾਰਨ ਇਹੀ ਹੈ ਵੀ ਸਾਡਾ ਸਾਡਾ ਥੱਲੇ ਵਾਲਾ ਪਾਣੀ ਹੈਗਾ, ਧਰਤੀ ਹੇਠਲਾ ਪਾਣੀ ਹੈ, ਉਹ ਬਿਲਕੁਲ ਗੰਧਲਾ ਹੋ ਚੁੱਕਿਆ, ਪੀਣ ਯੋਗ ਨਹੀਂ ਰਿਹਾ ਤੇ ਕਾਲੇ ਪੀਲੇ ਵਰਗੀਆਂ ਬਿਮਾ ਕਾਲਾ ਪੀਲੀਆ, ਕੈਂਸਰ ਇਹੀਆਂ ਬਿਮਾਰੀਆਂ ਫੈਲੀਆਂ ਹੋਈਆਂ ਨੇ।
ਹੂੰ
ਤੇ ਉਸੇ ਲਈ ਅਸੀਂ ਇਹ ਕਹਿੰਦੇ ਹਾਂ ਵੀ ਹੁਣ ਉਮੀਦ ਹੈਗੀ ਸਾਨੂੰ ਵਾਟਰ ਬਾਕਸ ਦਾ ਮਤਲਬ ਕਿ ਜਿਹੜਾ ਮੇਨ ਮੁੱਦਾ ਸਾਡਾ ਉਹ ਛੇਤੀ ਹੱਲ ਹੋਊ।
ਅੱਛਾ ਬਾਈ ਜੀ, ਇੱਕ ਗੱਲ ਹੋਰ ਦੱਸਿਓ, ਇਹ ਦੋ ਕੈਂਡੀਡੇਟ ਖੜੇ ਹੋਏ ਨੇ ਇੱਥੇ ਤੁਹਾਡੇ ਪਿੰਡ ਤੋਂ, ਉਹ ਤੁਸੀਂ ਸਾਰੇ ਪਿੰਡ ਵਾਲੇ ਬਹਿ ਕੇ ਕੀ ਇੱਕ ਸਰਬਸੰਮਤੀ ਨਹੀਂ ਕਰ ਸਕੇ ਤਾਂ ਕਿ ਜਿਹੜਾ ਸਰਕਾਰ ਵੱਲੋਂ ਗ੍ਰਾਂਟ ਸਪੈਸ਼ਲ ਮਿਲਣੀ ਸੀ ਤੇ ਤੁਹਾਡੇ ਪਿੰਡ ਦਾ ਏਕਾ ਬਣਿਆ ਰਹਿੰਦਾ?
ਦੇਖੋ ਜੀ, ਬਹੁਤ ਮੰਦਭਾਗੀ ਆ ਸਾਡੇ ਪਿੰਡ ਲਈ।
ਤਕਰੀਬਨ ਮੋਹਤਬਰ ਸੱਜਣਾ ਨੇ ਜਾਂ ਸਾਰੇ ਜਨਰਲ ਵਰਗ ਜਾਂ ਪਿੰਡ ਦੇ ਸਮੁੱਚੇ ਮੋਹਤਬਰ ਬੰਦਿਆਂ ਨੇ ਕੋਸ਼ਿਸ਼ ਕੀਤੀ ਸਰਬਸੰਮਤੀ ਦੀ ਤੇ ਉਹ ਨਹੀਂ ਹੋ ਸਕੀ। ਇਹ ਸਾਡੇ ਲਈ ਬਹੁਤ ਮੰਦਭਾਗੀ ਗੱਲ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਸਰਕਾਰ ਵੱਲੋਂ ਸਾਨੂੰ ਸਹੂਲਤਾਂ, ਸਟੇਡੀਅਮ ਵਗੈਰਾ, ਪੰਜ ਲੱਖ ਕੈਸ਼ ਪ੍ਰਾਈਜ਼ ਦੇਣਾ ਸੀਗਾ, ਉਹ ਤੋਂ ਅਸੀਂ ਵਾਂਝੇ ਰਹਿ ਗਏ। ਚਲੋ ਜਮਹੂਰੀਅਤ ਦਾ ਹੱਕ ਹੈ ਜੀ, ਹਰ ਇੱਕ ਨੂੰ ਹੱਕ ਹੈਗਾ ਚੋਣ ਲੜਨ ਦਾ, ਤੇ ਹੁਣ ਦੋ ਕੈਂਡੀਡੇਟ ਆ ਜਿਹੜੇ ਸਾਡੇ ਮੈਦਾਨ ਦੇ ਵਿੱਚ ਨੇਗੇ ਸਰਪੰਚੀ ਦੇ।
ਅੱਛਾ, ਇੱਕ ਗੱਲ ਹੋਰ ਦੱਸੋ ਮੈਨੂੰ, ਸਰਪੰਚੀ ਦੇ ਵਿੱਚ ਜਿਹੜੇ ਤੁਹਾਡੇ ਤੇ ਜਿਹੜੇ ਨੌਜਵਾਨ ਮੁੰਡੇ ਨੇ, ਛੋਟੇ ਛੋਟੇ ਮੁੰਡੇ ਨੇ, ਇਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਗਰਾਊਂਡ ਦੀ ਬੜੀ ਜ਼ਰੂਰਤ ਹੁੰਦੀ ਹੈ। ਕੀ ਤੁਹਾਡੇ ਪਿੰਡ ਦੇ ਵਿੱਚ ਗਰਾਊਂਡ ਹੈ?
ਗਰਾਊਂਡ ਤਾਂ ਸਾਡੇ ਪਿੰਡ ਵਿੱਚ ਹੈਗੀ ਹੈ ਜੀ, ਆਬਾਦੀ ਹੈ ਜਿਹੜੀ ਉਹ ਤਕਰੀਬਨ ਪੰਦਰਾਂ ਹਜ਼ਾਰ ਤੋਂ ਉੱਪਰ ਹੋ ਚੁੱਕੀ ਹੈ, ਜਿਹਦੇ ਲਈ ਸਾਡਾ ਇੱਕ ਗਰਾਊਂਡ ਹੈਗਾ, ਸਕੂਲ ਦਾ ਗਰਾਊਂਡ ਹੈ, ਬਿਲਕੁਲ ਛੋਟਾ ਹੈ ਉਹ, ਦੋ ਸੌ ਮੀਟਰ ਦਾ ਟਰੈਕ ਵੀ ਨਹੀਂ ਹੈਗਾ। ਹੁਣ ਕੋਸ਼ਿਸ਼ ਹੈ ਵੀ ਸਾਡੇ ਇੱਥੇ ਇੱਕ ਜ਼ਮੀਨ ਪਈ ਸੀਗੀ, ਉਹਨੂੰ ਪੱਧਰਾ ਕਰਕੇ ਉੱਥੇ ਸਟੇਡੀਅਮ ਦੀ ਨੀਂਹ ਹੈ ਜਿਹੜੀ ਨਵੇਂ ਸਰਪੰਚ ਸਾਹਿਬ ਤੋਂ ਅਸੀਂ ਛੇਤੀ ਰਖਾਵਾਂਗੇ।
ਅੱਛਾ, ਇੱਕ ਮੈਨੂੰ ਹੋਰ ਗੱਲ ਦੱਸੋ ਬਾਈ ਜੀ, ਦੋ ਕੈਂਡੀਡੇਟ ਖੜੇ ਹੋਏ ਨੇ ਤੁਹਾਡੇ ਪਿੰਡ ਦੇ, ਕੀ ਤੁਸੀਂ ਦੋਨਾਂ ਨੂੰ ਬਿਠਾ ਕੇ ਇਹ ਸਵਾਲ ਕਰੋਗੇ?
ਬਿਲਕੁਲ ਜੀ, ਦੇਖੋ ਆਮ ਸਾਡੇ ਕੋਲੇ ਵੋਟਾਂ ਮੰਗਣ ਆਉਣਗੇ ਕੈਂਡੀਡੇਟ ਦੋਨੇ, ਅਸੀਂ ਇਹੀ ਕਹਿੰਦੇ ਹਾਂ ਪਹਿਲੀ ਗੱਲ ਤਾਂ ਵੀ ਹਜੇ ਵੀ ਸਾਡੇ ਕੋਲੇ ਸਮਾਂ ਵੀ ਸਰਬਸੰਮਤੀ ਹੋਣੀ ਚਾਹੀਦੀ ਹੈ, ਜਿਹਦੇ ਕਰਕੇ ਅਸੀਂ ਪਿੰਡ ਦਾ ਵਿਕਾਸ ਰਲ ਮਿਲ ਕੇ ਤੇ ਵੱਧ ਚੜ੍ਹ ਕੇ ਤੇ ਜਿਹੜੀਆਂ ਸਹੂਲਤਾਂ ਤੋਂ ਵਾਂਝੇ ਤਾਂ ਛੇਤੀ ਅਸੀਂ ਇਹਨਾਂ ਨੂੰ ਹੱਲ ਕਰ ਸਕੀਏ।
ਹੂੰ ਹੂੰ ਧੰਨਵਾਦ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ ਜੀ, ਪੰਚਾਇਤੀ ਚੋਣਾਂ ਸਰਗਰਮ ਹੋ ਗਈਆਂ, ਤੁਸੀਂ ਨੌਜਵਾਨ ਮੁੰਡੇ ਹੋ, ਨੌਜਵਾਨ ਪੀੜ੍ਹੀ ਅੱਗੇ ਵੀ ਆਉਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਵੀ ਪਿਛਲੇ ਸਰਪੰਚ ਦੀਆਂ ਕਿੰਨੀਆਂ ਕੁ ਕਮੀਆਂ ਰਹਿ ਗਈਆਂ ਤੇ ਜਿਹੜੇ ਆਉਣ ਵਾਲੇ ਦੋ ਸਰਪੰਚ ਨੇ, ਇਹਨਾਂ ਦੋਨਾਂ ਨੂੰ ਤੁਸੀਂ ਕਿਹੋ ਜਿਹਾ ਸਵਾਲ ਕਰੋਗੇ?
ਦੇਖੋ ਜੀ, ਪਿਛਲੇ ਸਰਪੰਚ ਤੋਂ ਕੁਝ ਗ੍ਰਾਂਟਾਂ ਦੀ ਕਮੀਆਂ ਕਾਰਨ ਰਹੀ ਜਾਂਦੀਆਂ ਨੇ ਕਮੀਆਂ, ਹਰ ਸਰਪੰਚ ਤੋਂ ਰਹਿ ਜਾਂਦੇ ਨੇ, ਕੋਈ ਵੀ ਸਰਪੰਚ ਸਾਰੀਆਂ ਕਮੀਆਂ ਪੂਰੀਆਂ ਨਹੀਂ ਕਰ ਸਕਦਾ ਜੀ। ਅਸੀਂ ਅਗਲੇ ਸਰਪੰਚ ਤੋਂ ਉਮੀਦ ਕਰਦੇ ਹਾਂ ਵੀ ਜਿਹੜੀਆਂ ਸਾਡੇ ਕਮੀਆਂ ਨੇਗੀਆਂ, ਮੇਨ ਕਮੀ ਸਾਡੇ ਵਾਟਰ ਵਾਸ਼ ਦੀ ਹੈ ਜੀ।
ਹੂੰ
ਹਰ ਘਰ ਦੇ ਵਿੱਚ ਸਾਡੇ ਕੈਂਸਰ ਹੈ ਜੀ, ਸਾਡੇ ਖੁਦ ਦੇ ਘਰ ਦੇ ਵਿੱਚ ਵੀ ਕੈਂਸਰ ਨਾਲ ਮੌਤ ਹੋਈ ਆ।
ਹੂੰ ਹੂੰ ਹੂੰ
ਸਰਕਾਰ ਤੋਂ ਵੀ ਅਸੀਂ ਤੁਹਾਡੇ ਰਾਹੀਂ ਉਮੀਦ ਕਰਦੇ ਹਾਂ ਵੀ ਸਾਨੂੰ ਦਸ ਸਾਲ ਹੋ ਗਏ ਪੈਸੇ ਭਰਨ ਨੂੰ, ਸਾਡੇ ਜਿਹੜਾ ਦਸ ਪਰਸੈਂਟ ਹਿੱਸਾ ਭਰਨਾ ਹੁੰਦਾ ਉਹ ਭਰ ਚੁੱਕੇ ਹਾਂ ਜੀ ਅਸੀਂ, ਪਰ ਸਰਕਾਰ ਨੇ ਹਜੇ ਤੱਕ ਸਾਡੇ ਵਾਟਰ ਬਾਕਸ ਦੀ ਕੋਈ ਨੀਂਹ ਨਹੀਂ ਰੱਖੀ ਨਹੀਂ ਹੈਗੀ ਜੀ।
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸੋ, ਤੁਸੀਂ ਨੌਜਵਾਨ ਮੁੰਡੇ ਹੋ, ਜਿਹੜੇ ਮੁੰਡੇ ਨੌਜਵਾਨ ਨੇ ਖੇਡਣਾ ਚਾਹੁੰਦੇ ਨੇ, ਉਹਨਾਂ ਕੋਲੇ ਗਰਾਊਂਡ ਹੈ ਨਹੀਂ। ਜਦੋਂ ਉਹਨਾਂ ਕੋਲ ਗਰਾਊਂਡ ਹੈ ਨਹੀਂ, ਉਹ ਖੇਡਣ ਦੀ ਬਜਾਏ ਦੂਜੇ ਪਾਸੇ ਜਾਣਗੇ। ਉਸ ਨੂੰ ਰੋਕਣ ਵਾਸਤੇ ਕੀ ਉਪਰਾਲੇ ਕਰਨੇ? ਸਰਪੰਚ ਨੂੰ ਕਹੋ ਵੀ ਆਹ ਉਪਰਾਲੇ ਕਰ।
ਉਸ ਨੂੰ ਰੋਕਣ ਵਾਸਤੇ ਅਸੀਂ ਗਰਾਊਂਡ ਦੀ ਰੱਖਦੇ ਹਾਂ ਜੀ ਮੇਨ, ਇੱਕ ਜਿੰਮ ਹੋਣੀ ਚਾਹੀਦੀ ਹੈ ਜੀ ਨੌਜਵਾਨਾਂ ਵਾਸਤੇ, ਜੋ ਆਪਣਾ ਫਾਲਤੂ ਟਾਈਮ ਉਹ ਜਿੰਮ ਦੇ ਵਿੱਚ ਲਾਉਣ ਜੀ, ਕਿਤੇ ਆਸੇ-ਪਾਸੇ ਨਾ ਜਾਣ, ਜੋ ਕਿ ਨਸ਼ਿਆਂ ਤੋਂ ਬਚਤ ਰਹੇ ਜੀ। ਅਤੇ ਗਰਾਊਂਡ ਦੀ ਸਾਡੀ ਮੇਨ ਮੰਗ ਹੈ ਜੀ, ਜਿਹੜਾ ਅਸੀਂ ਜਗ੍ਹਾ ਤਾਂ ਰੱਖ ਰੱਖੀ ਹੈ ਜੀ, ਪਰ ਉਹਦੇ ਵਿੱਚ ਗਰਾਊਂਡ ਦੀ ਸਹੂਲਤ ਨਹੀਂ ਹੈਗੀ ਹੈਗੀ।
ਤੇ ਇੱਕ ਤੁਹਾਡਾ ਸਕੂਲ ਕਿੰਨਾ ਕੁ ਅਪਗ੍ਰੇਡ ਹੋਇਆ ਹੋਇਆ?
ਸਕੂਲ ਸਾਡਾ ਅਪਗ੍ਰੇਡ ਹੋਇਆ ਜੀ, ਦਸਵੀਂ ਤੱਕ ਆ ਜੀ ਸਕੂਲ, ਪਰ ਸਕੂਲ ਦੀ ਸਾਨੂੰ ਸਮੱਸਿਆ ਇਹ ਆ ਜੀ, ਜਿਹੜੀਆਂ ਸਾਡੇ ਪਿੰਡ ਦੀਆਂ ਲੜਕੀਆਂ ਨੇ ਜੀ, ਉਹਨਾਂ ਨੂੰ ਭੀਖੀ ਜਾਣਾ ਪੈਂਦਾ, ਸ਼ਹਿਰ ਪੈਂਦਾ ਜੀ ਭੀਖੀ ਦੇ ਵਿੱਚ, ਉਹਦੀ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਸਾਡਾ ਸਕੂਲ ਪਲੱਸ ਟੂ ਦਾ ਹੋਣਾ ਚਾਹੀਦਾ ਜੀ।
ਅੱਛਾ, ਇੱਕ ਹੋਰ ਦੱਸੋ ਬਾਈ ਜੀ, ਆਪਾਂ ਹੁਣ ਗੱਲ ਕਰਦੇ ਆਂ ਵੀ ਪੰਜਾਬ ਸਰਕਾਰ ਵੱਲੋਂ ਵੀ ਤੇ ਕੇਂਦਰ ਸਰਕਾਰ ਵੱਲੋਂ ਵੀ ਕੁਝ ਗ੍ਰਾਂਟਾਂ ਮਿਲਦੀਆਂ ਨੇ, ਜਿਹਦੇ ਵਿੱਚ ਪਿੰਡਾਂ ਦੇ ਵਿੱਚ ਛੋਟੇ-ਛੋਟੇ ਪ੍ਰੋਜੈਕਟ ਲਾ ਕੇ ਮੁੰਡੇ ਕੁੜੀਆਂ ਨੂੰ ਸਵੈ ਰੁਜ਼ਗਾਰ ਦੇ ਲਈ ਇਕੱਠੇ ਹੋ ਕੇ ਅ, ਪਲਾਂਟ ਦਿੰਦੀ ਹੈ। ਕਿ ਤੁਸੀਂ ਆਪਣੇ ਸਰਪੰਚ ਤੋਂ ਇਹ ਉਮੀਦ ਰੱਖੋਗੇ ਕਿ ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਲਿਆਂਦੇ ਜਾਣ, ਜਿਹਦੇ ਵਿੱਚ ਸਾਡੇ ਮੁੰਡੇ ਤੇ ਸਾਡੀ ਕੁੜੀਆਂ ਪਿੰਡ ਦੇ ਵਿੱਚ ਨਾਲ ਤਾਂ ਪ੍ਰਫੁੱਲਤ ਹੋਣ ਤੇ ਨਾਲੇ ਉਹ ਕੰਮ ਕਰਕੇ ਕਮਾਈ ਕਰ ਸਕਣ?
ਹਾਂਜੀ, ਉਹ ਅਸੀਂ ਆਉਣ ਵਾਲੇ ਸਰਪੰਚਾਂ ਤੋਂ ਜ਼ਰੂਰ ਉਮੀਦ ਰੱਖਦੇ ਹਾਂ ਜੀ, ਪੜ੍ਹੇ ਲਿਖੇ ਸਰਪੰਚ ਹੋਣਗੇ ਸਾਡੇ, ਤੇ ਵੀ ਸਾਡਾ ਜਿਹੜਾ ਰੁਜ਼ਗਾਰ ਆ ਜਵਾਕਾਂ ਦਾ ਉਹ ਚੱਲੇ ਜੀ, ਕਿਉਂਕਿ ਜੀ ਜ਼ਮੀਨਾਂ ਵੀ ਘੱਟ ਰਹੀਆਂ ਨੇ ਜੀ ਹੁਣ, ਤੇ ਲੋਕ ਬਾਹਰ ਨੂੰ ਰੁੱਖ ਕਰ ਰਹੇ ਨੇ ਜੀ ਮੁੰਡੇ ਸਾਰੇ। ਉਹਨਾਂ ਦਾ ਰੁਜ਼ਗਾਰ ਇੱਥੇ ਪਿੰਡ ਦੇ ਵਿੱਚ ਹੀ ਚੱਲੇ ਜੀ, ਕੋਈ ਨਾ ਕੋਈ ਸਾਧਨ ਹੋਣ, ਕੋਈ ਪੈਸੇ ਦੀ ਸਹੂਲਤ ਮਿਲੇ ਜਿਹਨਾਂ ਨਾਲ ਡਿਵੈਲਪਮੈਂਟ ਹੋ ਸਕੇ ਜੀ।
ਠੀਕ ਹੈ ਜੀ। ਕੋਈ ਇਹ ਅਸੀਂ ਸਮਾਉ ਦੀ ਦੂਸਰੀ ਪੱਤੀ ਵਿੱਚ ਆਏ ਸੀ, ਉੱਥੇ ਵੀ ਵਿਚਾਰ ਸੋਹਣੇ ਨੇ, ਬਹੁਤ ਸੋਹਣੇ ਵਿਚਾਰ ਕੀਤੇ ਨੇ। ਇਹਨਾਂ ਦਾ ਵੀ ਇਹੀ ਕਹਿਣਾ ਵੀ ਅਸੀਂ ਲੋਕਾਂ ਨੂੰ ਤੇ ਕੈਂਡੀਡੇਟਾਂ ਨੂੰ ਇਹੀ ਗੱਲ ਕਹਾਂਗੇ ਵੀ ਨਸ਼ੇ ਤੋਂ ਦੂਰ ਰਹੋ, ਕੋਈ ਨਸ਼ਾ ਨਾ ਕਰੋ। ਤੇ ਸਾਡੇ ਜਿਹੜੇ ਦੋਨੇ ਉਮੀਦਵਾਰ ਨੇ ਪੜ੍ਹੇ ਲਿਖੇ ਨੇ, ਔਰ ਉਹਨਾਂ ਦੇ ਵਿੱਚੋਂ ਇੱਕ ਉਮੀਦਵਾਰ ਜਿਹੜਾ ਵੀ ਚੁਣਿਆ ਜਾਊਗਾ ਉਹ ਸਾਡੇ ਨਾਲ ਸਰਬਸੰਮਤੀ ਨਾਲ ਸਾਡੇ ਪਿੰਡ ਦੀ ਉਹ ਪ੍ਰਗਤੀ ਕਰੂਗਾ। ਪਰ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਜਿਹੜਾ ਸਰਪੰਚ ਜਿੱਤਦਾ ਉਹ ਕੰਮ ਕਰਦਾ ਜਾਂ ਨਹੀਂ ਕਰਦਾ। ਮਾਨਸਾ ਜ਼ਿਲ੍ਹੇ ਦੇ ਪਿੰਡ ਸਮਾਉ ਦੇ ਵਿੱਚ ਖੜੇ ਆ, ਜਿੱਥੋਂ ਦੀ ਲਗਭਗ ਪੈਂਤੀ ਸੌ ਵੋਟ ਹੈ। ਇੱਥੇ ਦੋ ਉਮੀਦਵਾਰ ਸਰਪੰਚੀ ਦੇ ਖੜੇ ਹੋਏ ਨੇ ਤੇ ਇੱਥੇ ਨੌਜਵਾਨ ਨੇ। ਨੌਜਵਾਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਦੋਨਾਂ ਚੋਂ ਦੋਨਾਂ ਚੋਂ ਜੋ ਮਰਜ਼ੀ ਜਿੱਤ ਜੇ, ਅਸੀਂ ਉਹਨਾਂ ਦੇ ਵਿੱਚੋਂ ਉਹਨਾਂ ਉਹਨਾਂ ਤੋਂ ਮੁ- ਨੌਜਵਾਨ ਮੁੰਡਿਆਂ ਦੇ ਲਈ ਖੇਡਣ ਵਾਸਤੇ ਗਰਾਊਂਡ, ਪੀਣ ਵਾਲਾ ਪਾਣੀ, ਗਲੀਆਂ ਨਾਲੀਆਂ ਜੋ ਆਮ ਨੇ, ਡਿਸਪੈਂਸਰੀਆਂ, ਸਾਰਿਆਂ ਦਾ ਪ੍ਰਬੰਧ ਕਰਵਾਵਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਸ਼ਿਆਂ ਤੋਂ ਵੀ ਦੂਰ ਰੱਖਾਂਗੇ ਇਹਨਾਂ ਨੂੰ ਤੇ ਲੜਾਈ ਪੜ੍ਹਾਈ ਤੋਂ ਦੂਰ ਰਹਿ ਕੇ ਹੀ ਅਸੀਂ ਇਹ ਚੋਣਾਂ ਸੰਪੂਰਨ ਕਰਾਵਾਂਗੇ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਨਸ਼ਿਆਂ ਤੋਂ ਦੂਰ ਤੇ ਆਉਣ ਵਾਲਾ ਸਰਪੰਚ ਪਿੰਡਾਂ ਦੀਆਂ ਜਿਹੜੀਆਂ ਅ, ਗਤੀਆਂ ਵਿਧੀਆਂ ਨੇ ਉਹਨਾਂ ਨੂੰ ਉੱਪਰ ਲੈ ਕੇ ਜਾਵੇਗਾ। ਨਿਊਜ਼ ਨੈਸ਼ਨ ਪੰਜਾਬ ਦੇ ਲਈ ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ ਦੀ ਮਾਨਸਾ ਦੇ ਪਿੰਡ ਸਮਾਉ ਦੀ ਖਾਸ ਰਿਪੋਰਟ।